ਸ਼ਿਵ ਬਾਬਾ ਬੋਲਦਾ ਜੀ, ਉਹ ਕਹਿੰਦਾ ਵੀ ਤੂੰ ਆ ਕਹਿ ਵੀ baba ਵੀ ਆਹ ਕੰਮ ਕਰਦਾ, ਆਹ ਕੰਮ ਕਰਦਾ ਫਲਾਨਾ। ਮੈਂ ਕਿਹਾ ਜੀ ਉਹ ਕੋਈ ਕੰਮ ਨਹੀਂ ਕਰਦਾਗਾ। ਉਹ ਕਹਿੰਦਾ ਤੂੰ ਕਹਿ ਬਾਬੇ ਮਨਪ੍ਰੀਤ ਪਿੱਛੇ ਵੀ ਤੂੰ ਇਲਾਕਾ ਆਏ ਆ ਫਲਾਨਾ ਢਿਉਂਕਾ ਚੌਂਕਾ, ਮੈਨੂੰ ਤਾਂ ਬਹੁਤ ਕੁਝ ਬੁਲਾਇਆ ਗਿਆ ਜੀ। ਕਹਿੰਦਾ ਮੇਰੇ ਕੋਲ ਆਓ, ਮੈਂ ਹੱਲ ਕਰ ਦਾਂਗਾ ਤੁਹਾਡਾ, ਮੈਂ ਸ਼ਹਿਰ ਵਕਾਉਣਾ ਗਾ ਜਾਂ ਫਲਾਨਾ, ਤੁਸੀਂ ਕਿਸੇ ਪਾਸੇ ਨਾ ਜਾਓ।
ਹੂੰ
ਬਾਬਾ ਮਨਪ੍ਰੀਤ ਦੇ ਪਿੱਛੇ ਤੁਸੀਂ ਆਹ ਗੱਲਾਂ ਕਹਿਣੀਆਂ ਗਾ।
ਹੂੰ ਹੂੰ।
ਧਮਕਾ ਡਰਾ ਧਮਕਾ ਕੇ ਮੈਨੂੰ ਉੱਥੇ ਬੁਲਾਇਆ ਗਿਆ ਜੀ। ਕਹਿੰਦਾ ਜੀ ਮੈਂ ਤੈਨੂੰ ਮਾਰ ਦੂੰਗਾ, ਮੈਂ ਆਹ ਕਰ ਦੂੰ, ਜੋ ਕਰ ਦੂੰਗਾ। ਮੈਂ ਡਰਦੀ ਜੀ, ਮੈਨੂੰ ਗਲਤ ਫਲਤ ਵੀ ਕਹਿੰਦਾ ਸੀ ਮੈਂ ਕੰਮ ਕਰੂੰਗਾ। ਪਹਿਲਾਂ ਅੰਦਰ ਵਾੜ ਕੇ ਸਾਨੂੰ ਗੱਲਾਂ ਸਮਝਾਈਆਂ ਵੀ ਆਹ ਕਹਿਣਾ ਬਾਬੇ ਦੇ ਖਿਲਾਫ ਆ। ਮੈਨੂੰ ਕਹਿੰਦਾ ਜੀ ਤਾਂ ਤੇਰਾ ਬਹੁਤ ਬੁਰਾ ਹਾਲਤ ਕਰਨੀ ਸੀ। ਕਹਿੰਦਾ ਵੀ ਤੂੰ ਬਾਬੇ ਨੂੰ ਕਹਿ ਵੀ ਪੁੱਠਾ ਕੰਮ ਕਰਦਾ, ਫਲਾਨਾ ਕਰਦਾ, ਸਾਨੂੰ ਤਾਂ ਭੈਣਾਂ ਭਰਾ ਵਰਗਾ ਉੱਡ ਕੇ ਮਿਲਦਾ ਜੀ ਮਨਪ੍ਰੀਤ ਬਾਬਾ, ਇਹ ਸ਼ਿਵ ਬਾਬਾ ਗਲਤ ਆ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lokhitt Punjab ਅਤੇ ਗੱਲ ਕਰਾਂਗੇ ਸ਼ਿਵਨਾਥ ਮੋਗੇ ਵਾਲੇ ਨੂੰ ਲੈ ਕੇ। ਲਗਾਤਾਰ ਇਸ ਦਾ ਮਾਮਲਾ ਕਾਫੀ ਗਰਮਾਇਆ ਹੋਇਆ। ਭਾਈ ਮਨਪ੍ਰੀਤ ਸਿੰਘ ਖਾਲਸਾ ਦੇ ਵੱਲੋਂ ਲਹਿਰ ਚਲਾਈ ਗਈ ਹੈ ਪਖੰਡੀ ਬਾਬਿਆਂ ਨੂੰ ਲੈ ਕੇ, ਪਰ ਦੂਜੇ ਪਾਸੇ ਸ਼ਿਵਨਾਥ ਦੇ ਵੱਲੋਂ ਲਗਾਤਾਰ ਭਾਈ ਮਨਪ੍ਰੀਤ ਸਿੰਘ ਦੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਜਾਣਬੁੱਝ ਕੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਤੇ ਹੋਰ ਵੀ ਕਈ ਜਿਹੜੇ ਕਿ ਇਲਜ਼ਾਮ ਲਗਾਏ ਸੀ, ਜਿਸ ਦਾ ਇੱਕ video ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਸ਼ਿਵਨਾਥ ਦੇ ਕੋਲ ਦੋ ਮਹਿਲਾਵਾਂ ਬੈਠੀਆਂ ਨਜ਼ਰ ਆਈਆਂ, ਜਿਸ ਦੇ ਵਿੱਚ ਉਹਨਾਂ ਦੱਸਿਆ ਕਿ ਜਿਹੜਾ ਭਾਈ ਮਨਪ੍ਰੀਤ ਸਿੰਘ ਖਾਲਸਾ ਉਹ ਜਾਣਬੁੱਝ ਕੇ ਉਹਨਾਂ ਨੂੰ ਤੰਗ ਪਰੇਸ਼ਾਨ ਕਰਦਾ। ਬਾਹਰੋਂ ਪੈਸੇ ਦੇ ਉੱਤੇ ਮਹਿਲਾਵਾਂ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਕਿਹਾ ਜਾਂਦਾ ਕਿ ਤੁਸੀਂ ਜਾ ਕੇ ਕਹੋ ਕਿ ਸਾਡੇ ਪੈਸੇ ਤੁਸੀਂ ਜਿਹੜੇ ਕਿ ਲਏ ਨੇ। ਪਰ ਇਸ ਮਾਮਲੇ ਦੇ ਵਿੱਚ ਉਸ ਵੇਲੇ ਨਵਾਂ ਮੋੜ ਆ ਗਿਆ ਜਦੋਂ ਸ਼ਿਵਨਾਥ ਦੇ ਨਾਲ ਬੈਠੀਆਂ ਇਹਨਾਂ ਮਹਿਲਾਵਾਂ ਦਾ ਇੱਕ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਨੇ ਸਾਰਾ ਮਾਮਲਾ ਹੀ ਪਲਟ ਕੇ ਰੱਖ ਦਿੱਤਾ। ਉਹਨਾਂ ਕਿਹਾ ਕਿ ਸਾਨੂੰ ਸ਼ਿਵਨਾਥ ਦੇ ਵੱਲੋਂ ਧਮਕੀ ਦਿੱਤੀ ਗਈ ਸੀ ਕਿ ਤੂੰ ਅਜਿਹਾ ਬੋਲ। ਉਹਨਾਂ ਨੇ ਡਰਦੇ ਮਾਰੇ ਸ਼ਿਵਨਾਥ ਦੇ ਕਹਿਣ ਦੇ ਉੱਤੇ ਇਹ ਸਾਰੀਆਂ ਗੱਲਾਂ ਕਹੀਆਂ। ਇਹ ਵੱਡਾ ਖੁਲਾਸਾ ਹੋਇਆ। ਇੱਕ ਬੀਬੀ ਜਿਹੜੀ ਉਸਦੇ ਕੋਲ ਬੈਠੀ ਸੀ, ਜਿਸ ਤੋਂ ਬੁਲਾਇਆ ਜਾ ਰਿਹਾ ਸੀ, ਤਾਂ ਉਸਨੇ ਕਿਹਾ ਕਿ ਧੱਕੇ ਨਾਲ ਉਸ ਤੋਂ ਬੁਲਾਇਆ ਗਿਆ, ਉਸ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ। ਇੱਥੋਂ ਤੱਕ ਕਿ ਹੋਰ ਵੀ ਗੰਭੀਰ ਇਲਜ਼ਾਮ ਇਸ ਮਹਿਲਾ ਦੇ ਵੱਲੋਂ ਲਗਾ ਦਿੱਤੇ ਗਏ ਨੇ। ਆਓ ਤੁਹਾਨੂੰ video ਦਿਖਾਉਂਦੇ ਹਾਂ, video ਨੂੰ ਪੂਰਾ ਦੇਖਿਓ ਤੇ ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਸਾਂਝਾ ਕਰਿਓ।
ਹਾਂ ਵੀਰੇ, ਤੁਹਾਡਾ ਨਾਮ ਕੀ ਹੈ ਜੀ?
ਨਿੱਕੀ ਮਹੰਤ ਜੀ।
ਗੁਰੂ ਤੁਹਾਡੇ?
ਰੇਸ਼ਮ ਮਹੰਤ ਜੀ।
Baba ਜੀ, ਇੱਕ ਪਿਛਲੇ ਦਿਨ ਨਾ video ਬਹੁਤ ਜ਼ਿਆਦਾ ਵਾਇਰਲ ਹੋਈ ਹੈ, ਜਿਹੜਾ ਮਤਲਬ ਇੱਕ ਮੁਹਿੰਮ ਚੱਲੀ ਹੈ ਪਖੰਡ ਭਜਾਓ ਦੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਸੋ ਸ਼ਿਵਨਾਥ ਬਾਬਾ ਜੀ ਮੋਗੇ ਵਾਲੇ ਜਿਹੜੇ, ਉਹਨਾਂ ਦੇ ਨਾਲ ਗੱਲਬਾਤ ਚੱਲ ਰਹੀ ਹੈ ਪਖੰਡ ਦੇ ਲਈ ਭਾਈ ਮਨਪ੍ਰੀਤ ਸਿੰਘ ਖਾਲਸਾ ਦੀ ਔਰ ਹੋਰ ਸਤਿਕਾਰ ਕਮੇਟੀਆਂ ਦੀ।
ਹਾਂਜੀ। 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 ਹਾਂਜੀ।
ਸੋ ਉਹਦੇ ਸੰਬੰਧੀ ਤੁਸੀਂ 3-4 ਦਿਨ ਪਹਿਲਾਂ ਸ਼ਿਵਨਾਥ ਕੋਲੇ ਗਏ ਆ, ਉੱਥੇ ਇੱਕ ਤੁਹਾਡੇ ਨਾਲ ਹੋਰ ਵੀ ਬੀਬੀ ਜੀ ਬੈਠੇ ਆ, ਕੀ ਨਾਮ ਆ ਉਹਨਾਂ ਦਾ?
ਹਾਂਜੀ। ਕੌਣੀ ਤੋਂ। ਲਕਵੇਸ਼ ਰਾਣੀ।
ਅੱਛਾ, ਉਹ ਬੈਠੇ ਨੇ ਉੱਥੇ। ਤੁਸੀਂ Baba ਜੀ ਨੂੰ ਬਹੁਤ ਗੱਲਾਂ ਬੋਲੀਆਂ, ਉਹ ਕੀ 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 ਗੱਲਾਂ ਬੋਲੀਆਂ, ਕਿਉਂ ਬੋਲੀਆਂ ਜੀ ਉਹ ਗੱਲਾਂ? ਉਹ ਸੱਚ ਹੈ?
ਉਹ ਬੁਲਾਇਆ ਗਿਆ ਜੀ ਸਾਨੂੰ।
ਅੱਛਾ, ਕੀ ਕੀ ਵਾਰਤਾਲਾਪ ਹੋਈ? ਤੁਸੀਂ ਕਿਵੇਂ ਤੁਹਾਨੂੰ ਉੱਥੇ ਬੁਲਾਇਆ ਉਹਨੇ?
ਉਹਨੇ ਸ਼ਿਵ ਬਾਬੇ ਨੇ ਸਾਨੂੰ ਫੋਨ ਕੀਤਾ।
ਹਾਂਜੀ।
ਬੀਬੀ ਜੀ ਦੇ ਫੋਨ ਤੇ ਕਹਿੰਦਾ ਮੇਰੇ ਕੋਲ ਆਓ, ਮੈਂ ਹੱਲ ਕਰ ਦਾਂਗਾ ਤੁਹਾਡਾ, ਮੈਂ ਸ਼ਹਿਰ ਵਕਾਉਣਾ ਗਾ ਜਾਂ ਫਲਾਨਾ, ਤੁਸੀਂ ਕਿਸੇ ਪਾਸੇ ਨਾ ਜਾਓ।
ਹੂੰ
ਬਾਬਾ ਮਨਪ੍ਰੀਤ ਦੇ ਪਿੱਛੇ ਤੁਸੀਂ ਆਹ ਗੱਲਾਂ ਕਹਿਣੀਆਂ ਗਾ।
ਹੂੰ ਹੂੰ।
ਧਮਕਾ ਡਰਾ ਧਮਕਾ ਕੇ ਮੈਨੂੰ ਉੱਥੇ ਬੁਲਾਇਆ ਗਿਆ ਜੀ। ਕਹਿੰਦਾ ਜੀ ਮੈਂ ਤੈਨੂੰ ਮਾਰ ਦੂੰਗਾ, ਮੈਂ ਆਹ ਕਰ ਦੂੰ, ਜੋ ਕਰ ਦੂੰਗਾ। ਮੈਂ ਡਰਦੀ ਜੀ, ਮੈਨੂੰ ਗਲਤ ਫਲਤ ਵੀ ਕਹਿੰਦਾ ਸੀ ਮੈਂ ਕੰਮ ਕਰੂੰਗਾ, ਗਲਤ ਫਲਤ ਕੰਮ ਕਰੂੰਗਾ ਜੇ ਨਾ ਤੂੰ ਬੋਲੇਗੀ ਨਾ ਬਾਬਾ ਮਨਪ੍ਰੀਤ ਦੇ ਖਿਲਾਫ।
ਅੱਛਾ, ਉੱਥੇ ਕੌਣ ਕੌਣ ਸੀ ਹੋਰ?
ਉੱਥੇ ਸਾਰੇ ਉਹਦੇ ਕੋਲ ਬੜੇ 20-25 ਮੁੰਡੇ ਸੀ ਜੀ ਉਹਦੇ ਕੋਲੇ।
ਅੱਛਾ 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 ਜੀ।
ਹਾਂਜੀ, ਤਿੰਨ ਸਟੇ ਗੰਨਾਂ ਵਾਲੇ ਸੀਗੇ ਹੋਰ।
ਹੋਰ? ਨਹੀਂ, ਸਟੇਨ ਗੰਨਾਂ ਵਾਲੇ ਮਤਲਬ ਮੁਲਾਜ਼ਮ ਸੀਗੇ?
ਨਹੀਂ ਜੀ, ਉਹਨਾਂ ਦੇ ਤਾਂ ਪਤਾ ਨਹੀਂ, ਮੁਲਾਜ਼ਮ ਨਹੀਂ ਸੀ ਉਹ ਤਾਂ, ਉਂਝ ਹੀ ਉਹਨਾਂ ਦੇ ਤਾਂ ਵਰਦੀਆਂ ਪਾਈਆਂ ਸੀ।
ਅੱਛਾ
ਪਤਾ ਨਹੀਂ ਕੀ ਗੱਲ ਸੀ, ਕੀ ਬਾਤ ਸੀ ਜੀ।
ਅੱਛਾ। ਨਹੀਂ, ਜਦੋਂ ਤੁਸੀਂ ਘਰੇ ਗਏ ਕੌਣ ਕੌਣ ਗਏ?
ਮੈਂ ਤੇ ਮੇਰੀ ਬੀਬੀ ਕੌਣੀ ਵਾਲੀ ਗਈ ਸੀਗੇ।
ਹੋਰ ਕੌਣ ਸੀ ਨਾਲ?
ਹੋਰ ਮੇਰਾ ਭਤੀਜਾ ਸੀ ਇੱਕ ਨਾਲ, ਇੱਕ ਮੁਹੱਬਤ ਸੀ ਮੇਰੇ ਚੇਲਾ, ਉਹਨੂੰ ਕਹਿੰਦਾ ਤੁਸੀਂ।
ਨਹੀਂ, video 'ਚ ਤੁਸੀਂ ਦੋਵੇਂ ਜਣੇ ਬੈਠੇ ਹੋ, ਤੂੰ ਤੇ।
ਉਹ ਫਿਰ ਉਹਨਾਂ ਨੂੰ ਪਿੱਛੇ ਕੱਢਤਾ ਵੀ ਉਹਨਾਂ ਦਾ ਤਾਂ ਕੋਈ ਰੌਲਾ ਨਹੀਂ, ਤੁਹਾਡਾ ਰੌਲਾ, ਤੁਸੀਂ ਆਓ ਜੀ।
ਅੱਛਾ, ਉੱਥੇ
ਸਾਨੂੰ ਕਹਿੰਦਾ ਪਹਿਲਾਂ ਅੰਦਰ ਵਾੜ ਕੇ ਸਾਨੂੰ ਗੱਲਾਂ ਸਮਝਾਈਆਂ ਵੀ ਆਹ ਕਹਿਣਾ ਬਾਬੇ ਦੇ ਖਿਲਾਫ ਆ। ਮੈਨੂੰ ਕਹਿੰਦਾ ਜੀ ਤਾਂ ਤੇਰਾ ਬਹੁਤ ਬੁਰਾ ਹਾਲਤ ਕਰਨੀ ਸੀ।
ਨਹੀਂ, ਕੀ ਕੀ ਗੱਲਾਂ ਕਹੀਆਂ ਉਹ ਸਾਰੀਆਂ ਦੱਸੋ।
ਉਹ ਕਹਿੰਦਾ ਵੀ ਤੂੰ ਬਾਬੇ ਨੂੰ ਕਹਿ ਵੀ ਪੁੱਠਾ ਕੰਮ ਕਰਦਾ, ਫਲਾਨਾ ਕਰਦਾ, ਸਾਨੂੰ ਤਾਂ ਭੈਣਾਂ ਭਰਾ ਵਰਗਾ ਉੱਡ ਕੇ ਮਿਲਦਾ ਜੀ ਮਨਪ੍ਰੀਤ ਬਾਬਾ, ਇਹ ਸ਼ਿਵ ਬਾਬਾ ਗਲਤ ਆ ਜੀ।
ਨਹੀਂ, ਕੀ ਕਿਹਾ ਗਿਆ? ਕੋਈ ਨਹੀਂ, ਦੱਸੋ ਸੰਗਤ ਨੂੰ ਕੀ ਕਿਹਾ ਗਿਆ ਤੁਹਾਨੂੰ ਜੋ।
ਸ਼ਿਵ ਬਾਬਾ ਬੋਲਦਾ ਜੀ, ਉਹ ਕਹਿੰਦਾ ਵੀ ਤੂੰ ਆ ਕਹਿ ਵੀ ਬਾਬਾ ਵੀ ਆਹ ਕੰਮ ਕਰਦਾ, ਆਹ ਕੰਮ ਕਰਦਾ ਫਲਾਨਾ।
ਹਾਂ ਹਾਂ।
ਮੈਂ ਕਿਹਾ ਜੀ ਉਹ ਕੋਈ ਕੰਮ ਨਹੀਂ ਕਰਦਾ ਗਾ। ਉਹ ਕਹਿੰਦਾ ਤੂੰ ਕਹਿ ਬਾਬੇ ਮਨਪ੍ਰੀਤ ਪਿੱਛੇ ਵੀ ਤੂੰ ਇਲਾਕਾ ਆਏ ਆ ਫਲਾਨਾ ਢਿਉਂਕਾ ਚੌਂਕਾ, ਮੈਨੂੰ ਤਾਂ ਬਹੁਤ ਕੁਝ ਬੁਲਾਇਆ ਗਿਆ ਜੀ।
ਨਹੀਂ। ਅੱਛਾ, ਧਮਕੀ ਦਿੱਤੀ ਉਹਨਾਂ ਨੇ ਜਾਂ ਵੈਸੇ ਹੀ?
ਧਮਕੀ ਪਤਾ ਨਹੀਂ ਚਾਹ 'ਚ ਧਮਕੀ ਵੀ ਮੈਨੂੰ ਚਾਹ 'ਚ ਘੋਲ ਕੇ ਪਤਾ ਨਹੀਂ ਚਮਚੇ ਨਾਲ ਕੱਪ ਲੈ ਕੇ ਆਏ ਇਹਦੇ ਨਾਲ ਦਾ, ਤਾਂ ਇਹ ਘੋਲ ਕੇ ਪਿਆ ਤਾਂ ਮੈਨੂੰ ਪਤਾ ਹੀ ਨਹੀਂ ਕੀ ਲੱਗਿਆ ਕਿ ਮੈਂ ਤਾਂ ਬੋਤਲਾਂ ਲਵਾਈਆਂ ਸੀ, ਮੈਨੂੰ ਕੋਈ ਪਤਾ ਨਹੀਂ ਲੱਗਿਆ ਕੀ ਕੁਛ ਬੋਲੀ ਕੀ ਕੁਛ ਨਹੀਂ।
ਅੱਛਾ।
ਹਾਂਜੀ।
ਨਹੀਂ, ਇਹ ਭਾਈ ਮਨਪ੍ਰੀਤ ਸਿੰਘ ਜੀ ਦਾ ਜਿਹੜਾ ਤੁਸੀਂ ਕਾਫੀ ਕੁਛ ਬੋਲ ਆਏ, ਚਲੋ ਤੁਹਾਡੇ ਤੋਂ ਬੁਲਾਇਆ ਗਿਆ ਨਾ।
ਹਾਂਜੀ ਹਾਂਜੀ ਹਾਂਜੀ।
ਔਰ ਇਹ ਮਸਲਾ ਕੀ ਸੀਗਾ ਜੀ?
ਡਰਾ ਧਮਕਾ ਕੇ ਬੁਲਾਇਆ ਗਿਆ ਜੀ।
ਇਹ ਪਹਿਲਾਂ ਵੀ ਤੁਹਾਡੇ ਜਿਹੜੇ ਉਹ ਕਹਿੰਦੇ ਵੀ ਤੁਸੀਂ ਬੋਲ ਰਹੇ ਸੀਗੇ ਵੀ ਕਮਲੇਸ਼ ਰਾਣੀ ਦੇ ਕਾਗਜ਼ਾਂ 'ਤੇ ਧੱਕੇ ਨਾਲ ਪੈਸੇ ਪੂਸਿਆਂ ਦਾ ਰੌਲਾ ਸੀ।
ਉਹ ਅਸੀਂ ਬਾਬੇ ਨਾਲ ਲੈਣ ਦੇਣ ਚੱਲਦਾ ਜੀ, ਮਕਾਨ ਰੱਖਿਆ ਸੀ ਗਹਿਣੇ ਪਹਿਲਾਂ ਵੀ, ਇਸ ਲੈਣ ਦੇਣ ਸਾਡਾ ਚੱਲਦਾ ਸੀਗਾ, ਹੁਣ ਵੀ ਸਾਡਾ ਲੈਣ ਦੇਣ ਬਾਬਾ ਜੀ ਨਾਲ।
ਕੋਈ ਬਾਬਾ ਜੀ ਤੁਹਾਡੇ ਤੋਂ ਵਿਆਜ ਲੈਂਦੇ ਨਾ?
ਨਹੀਂ ਜੀ, ਕੋਈ ਵਿਆਜ ਨਹੀਂ ਲੈਂਦੇ।
ਅੱਛਾ।
ਲੈਣ ਦੇਣ ਸਾਡਾ ਅੱਜ ਤਾਂ ਸਾਡਾ 10 ਸਾਲ ਹੋ ਗਏ ਚੱਲਦੇ ਨੂੰ ਜੀ ਇਹਦਾ ਲੈਣ ਦੇਣ ਬਾਬੇ ਪ੍ਰੀਤ ਨਾਲ।
ਨਹੀਂ, ਵਧੀਆ ਤੁਹਾਡੇ ਨਾਲ।
ਹਾਂਜੀ, ਪਰਿਵਾਰ ਵੀ ਉਹਦੇ ਪਿੱਛੇ ਬੱਚਿਆਂ ਦੀਆਂ ਵਧਾਈਆਂ ਲੈ ਕੇ ਆਂਦਾ, ਬਹੁਤ ਵਧੀਆ ਸੀ ਜੀ ਅਸੀਂ। ਆਈ ਨਹੀਂ ਕੋਈ ਡਰ ਸਾਨੂੰ।
ਅੱਛਾ, ਅਤੇ ਉਹ ਜਿਹੜੇ ਕਮਲੇਸ਼ ਰਾਣੀ ਵਾਲੇ ਕਾਗਜ਼ ਆ ਉਹ ਤੁਸੀਂ ਆਪ ਲਿਖਾਏ ਸੀ? ਕਮਲੇਸ਼ ਰਾਣੀ ਨੇ ਤੁਹਾਡੇ ਪੈਸੇ ਲਏ ਸੀ?
ਉਹਨੇ ਲਿਖਾਈ ਸੀ ਆਪ ਬੀਬੀ ਨੇ, ਉਹ ਕਹਿੰਦੀ ਵੀ। ਹਾਂਜੀ, ਪੈਸੇ ਲਏ ਸੀਗੇ।
ਸੋ ਉਹ ਪੈਸੇ ਮੋੜਤੇ ਜਾਂ ਹਜੇ?
ਉਹ ਮੋੜਨ ਵਾਲੇ ਰਹਿੰਦੇ ਜੀ ਅੱਧੇ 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 ਅੱਧ ਪਚੱਧ ਮੋੜ ਤੇ ਅੱਧ ਪਚੱਧ ਰਹਿੰਦੇ ਜੀ ਪੈਸੇ।
ਅੱਛਾ ਅੱਛਾ। ਅੱਛਾ, ਇੱਕ ਜਿਹੜਾ ਮਤਲਬ ਨਾ ਬਾਬਾ ਜੀ ਕਹਿ ਰਹੇ ਸੀਗੇ ਵੀ ਮੇਨ ਬਾਜ਼ਾਰ ਅਤੇ ਤਲਾਬ ਮੁਹੱਲਾ ਫਰੀਦਕੋਟ ਵਾਲਾ, ਉਹ ਜਿਹੜਾ ਬਾਬਾ ਜੀ ਦੇ ਨਾਲ ਕੋਈ ਪਰਿਵਾਰ ਹੈ, ਉਹਨਾਂ ਨੂੰ ਤੁਸੀਂ ਲਿਖਾਇਆ ਹੋਇਆ?
ਹਾਂਜੀ ਹਾਂਜੀ। ਹਾਂਜੀ, ਲਿਖਾਇਆ ਹੋਇਆ।
ਕਿੰਨੇ ਪੈਸਿਆਂ 'ਚ ਲਿਖਾਇਆ?
ਉਹਨਾਂ ਨੂੰ, ਜਿਹੜਾ ਫਰੀਦਕੋਟ ਦਾ ਮੇਨ ਬਾਜ਼ਾਰ?
10 ਲੱਖ ਚ ਲਿਖਾਇਆ ਜੀ।
ਅੱਛਾ ਅੱਛਾ ਜੀ।
ਹਾਂਜੀ ਹਾਂਜੀ।
ਤੇ ਉਹ ਇੱਕ ਦਿਨ ਤੁਸੀਂ, ਤੁਹਾਡੀ video ਵੀ ਹੈਗੀ ਆ ਵੀ ਜਿੱਦੇ ਤੁਸੀਂ ਭਾਈ ਮਨਪ੍ਰੀਤ ਸਿੰਘ ਖਾਲਸਾ ਜੀ ਦੇ ਘਰ ਦੋ ਬੀਬੀਆਂ ਜਾਂਦੀਆਂ ਨਾਲ, ਉਹਨਾਂ ਤੋਂ ਉਹ ਕੀ ਕਹਿਣਗੇ ਤੁਸੀਂ ਉੱਥੇ ਉਹਨਾਂ ਨੂੰ?
ਹੂੰ। ਹਾਂਜੀ ਹਾਂਜੀ। ਉਹਨੂੰ ਕਹਿਣ ਗਏ ਸੀ ਵੀ ਮੈਨੂੰ ਮੇਰਾ ਹੱਕ ਦਿੱਤਾ ਜਾਵੇ, ਮੈਨੂੰ ਸ਼ਹਿਰ ਦਵਾਏ, ਬਾਬਾ ਧੱਕਾ ਕਰ, ਸਾਡੇ ਕਾਗਜ਼ ਵੀ ਬਾਬੇ ਨੇ ਤਾਂ ਰੱਖ ਲਏ ਧੱਕੇ ਨੇ ਫੜ ਕੇ ਜੀ ਮਕਾਨ ਦੇ।
ਕੀ ਨੇ?
ਉਹਨੇ ਸ਼ਹਿਬ ਬਾਬੇ ਨੇ ਬੁੜੀ ਤੋਂ ਫੋੜ ਖੋਲ ਕੇ ਰੱਖ ਲਏ ਉਹਨੇ।
ਅੱਛਾ ਅੱਛਾ। ਅੱਛਾ, ਨਹੀਂ ਹੁਣ ਤੁਹਾਨੂੰ ਕੀ ਲੱਗਦਾ ਵੀ ਆਉਣ ਵਾਲੇ ਸਮੇਂ 'ਚ?
ਹੁਣ ਆਉਣ ਸਮੇਂ 'ਚ ਸਾਡਾ ਜੀ ਸਾਥ ਦਿੱਤਾ ਜਾਵੇ। ਅਸੀਂ ਬਾਬਾ ਮਨਪ੍ਰੀਤ ਸਾਡੇ ਵੀਰ ਜੀ ਆ, ਬਹੁਤ ਵਧੀਆ ਜੀ, ਤੇ ਉਹ ਬਾਬਾ ਜੀ ਗਲਤ ਆ, ਸਾਨੂੰ ਡਰਾ ਧਮਕਾ ਕੇ ਉਹ ਕਹਿੰਦਾ ਮੈਂ ਤੈਨੂੰ ਮਾਰ ਦੂੰਗਾ ਜਾਨੋਂ।
ਜੀ ਜੀ।
ਠੀਕ ਆ ਜੀ, ਮੈਂ ਸ਼ਹਿਰ
ਹੋਰ ਉੱਥੇ ਇੱਕ ਤੁਸੀਂ ਗੱਲਾਂ ਦੱਸ ਰਹੇ ਵੀ ਕੀ ਹੁੰਦਾ ਉੱਥੇ, ਕੀ ਵੇਖਿਆ ਉੱਥੇ ਤੁਸੀਂ?
ਉੱਥੇ ਕੀ ਵੇਖਿਆ? ਉੱਥੇ ਲੁੱਚ ਪੋ ਚੱਲਦਾ ਜੀ, ਉੱਥੇ ਕੀ ਵੇਖਣਾ ਗਾ?
ਹੂੰ ਹੂੰ ਹੂੰ।
ਉਹ ਪਖੰਡ ਆ, ਉਹਦੇ 'ਚ ਕੁਛ ਨਹੀਂ ਗਾ ਜੀ। ਉਹ ਤਾਂ ਫੀਮ ਖਾ ਲੈਂਦਾ, ਦੂਜਿਆਂ ਨੂੰ ਵੀ ਖਵਾ ਦਿੰਦਾ, ਖਵਾ ਕੀ ਕੁਛ ਕਰਦਾ ਗਾ।
ਹਾਂ। ਚਲੋ ਹੁਣ ਭਾਈ ਮਨਪ੍ਰੀਤ ਸਿੰਘ ਜੀ ਬਾਰੇ ਤੁਸੀਂ ਕੋਈ ਸ਼ਬਦ ਬੋਲਣੇ?
ਅਸੀਂ ਸ਼ਬਦ ਬਹੁਤ ਚੰਗੇ ਆ ਜੀ, ਬਹੁਤ।
ਧੱਕੇ ਨਾਲ ਤੁਹਾਡੇ ਤੋਂ ਕੋਈ ਬਿਆਨ ਨਹੀਂ, ਵੀ ਜੋ ਸੱਚ ਹੈ ਸੱਚ ਹੈ, ਹਨਾ?
ਹਾਂਜੀ, ਸੱਚ ਮੈਂ ਸੱਚ ਹੀ ਬੋਲਦੀ ਜੀ।
ਹੂੰ ਹੂੰ ਹੂੰ।
ਸਾਡਾ ਸਾਥ ਦਿੱਤਾ ਜਾਵੇ ਭੈਣਾਂ ਭਰਾਵਾਂ ਨਾਲ ਖਾਲਸੇ ਦੇ। ਮੈਂ ਇਹੀ ਹੱਥ ਕਰਦੀ ਮਨਪ੍ਰੀਤ ਬਾਬਾ ਜੀ ਮੂਹਰੇ ਵੀ ਮੇਰਾ ਸਾਥ ਦਿੱਤਾ ਜਾਵੇ। ਮੈਨੂੰ ਤਾਂ ਜੀ ਇਹ ਦਵਾਈ ਬੈਠੇ ਆ, ਦਿੰਦਾ ਸਾਨੂੰ 10 ਲੱਖ ਆ ਇਹ ਸ਼ਿਵ ਬਾਬਾ, ਲਿਖਾ ਲੈਂਦਾ 50 ਲੱਖ, ਦਿੰਦਾ 3 ਲੱਖ ਆ, ਲਿਖਾ ਲੈਂਦਾ 30 ਲੱਖ।
ਅੱਛਾ। ਅੱਛਾ, ਤੁਹਾਡੇ ਤੋਂ ਵੀ ਇਦਾਂ ਹੀ ਹੋਇਆ ਸ਼ਹਿਰ?
ਇੱਦਾਂ ਹੀ ਜੀ, ਮੇਰੇ ਨਾਲ ਤਾਂ ਧੱਕੇ ਸ਼ਾਹੀਆਂ ਹੋਈ ਜਾਂਦੀਆਂ ਜੀ।
ਕਿੰਨੇ ਪੈਸੇ ਤੁਸੀਂ ਦਿੱਤੇ ਸੀ ਸ਼ਿਵਨਾਥ ਨੂੰ?
ਸ਼ਿਵਨਾਥ ਤੋਂ ਅਸੀਂ ਲਏ ਸੀ 3 ਲੱਖ, ਉਹਨੇ ਲਿਖਾਇਆ 5 ਲੱਖ।
ਅੱਛਾ।
ਉਹ ਸਾਨੂੰ ਪ੍ਰੂਫ ਦੇਵੇ, ਸਾਨੂੰ ਪ੍ਰੂਫ ਤੇ ਦਿੱਤਾ ਜਾਵੇ, ਤੇ ਜੇ ਨਾ ਬਈ ਅਸੀਂ ਤਾਂ ਸ਼ਹਿਰ ਮੰਗਣਾਗਾ, ਜੇ ਨਾ ਸਾਡੇ ਨਾਲ ਫਸੇ ਇਨਸਾਫੀ ਕਰੂਗਾ, ਅਸੀਂ ਸ਼ਹਿਰ ਮੰਗ, ਸ਼ਹਿਰ ਦੇ ਅਸੀਂ ਮਾਲਕ ਹਾਂ, ਸਾਡੇ ਕੋਲੇ ਕਾਗਜ਼ ਆ।
ਹਾਂ ਹਾਂ ਹਾਂ।
ਠੀਕ ਆ ਜੀ।
ਹੋਰ ਵੀ ਲੋਕਾਂ ਦੇ ਬਹੁਤ ਬਿਆਨ ਦਰਜ ਹੋਏ ਆ ਵੀ ਜਿਨ੍ਹਾਂ ਨਾਲ ਇਹਨੇ ਲੱਖਾਂ ਰੁਪਈਆਂ ਦੀ ਠੱਗੀ ਮਾਰੀ ਉੱਥੇ।
ਮਾਰੀ ਜਾਂਦਾ ਜੀ ਠੱਗੀਆਂ ਤਾਂ ਪਤਾ ਹੀ ਆ ਹੁਣ ਦੁਨੀਆਂ ਨੂੰ। ਕਿਸੇ ਤੋਂ 1.5 ਲੱਖ ਲੈ ਲੈਂਦਾ, ਕਦੇ 4 ਲੱਖ ਲੈ ਲੈਂਦਾ, ਕਿਸੇ ਤੋਂ ਅੰਦਰ ਖਾਤੇ।
ਹਾਂ ਹਾਂ ਹਾਂ।
ਹੁਣ ਅਕਾਊਂਟ ਕਿਸੇ ਦਾ ਦਿੱਤਾ, ਕਹੂਗਾ ਮੇਰਾ ਤਾਂ ਅਕਾਊਂਟ ਹੀ ਹੈ ਨਹੀਂਗਾ।
ਹਾਂ ਹਾਂ ਹਾਂ।
ਅਕਾਊਂਟ ਕਿਸੇ ਇਹਦਾ ਹੀ ਬੰਦਾ ਅਕਾਊਂਟ ਵਾਲਾ ਵੀ, ਵੀ ਮੈਂ ਅੰਦਰ ਨਾ ਹੋ ਜਾਵਾਂ।
ਠੀਕ ਹੈ ਜੀ। ਕੀ ਮੰਗ ਕਰਦੇ ਹੋ?
ਅਸੀਂ ਮੰਗ ਇਨਸਾਫ ਕੀਤਾ ਜਾਵੇ ਸਾਡੇ ਨਾਲ ਜੀ, ਸਾਡੇ ਨਾਲ ਬਾਬਾ ਜੀ ਜੁੜਨ ਸਾਡੇ ਨਾਲ, ਅਸੀਂ ਤਾਬਿਆਦਾਰ, ਹੱਥ ਜੋੜ ਕੇ ਬੇਨਤੀ ਸੰਗਤ ਨਾਲ ਆ ਜੀ। ਵਾਹਿਗੁਰੂ ਜੀ ਖਾਲਸਾ।
ਜੋ ਤੁਸੀਂ ਸ਼ਬਦ ਭਾਈ ਮਨਪ੍ਰੀਤ ਸਿੰਘ ਜੀ ਲਈ ਉੱਥੇ ਬੋਲ ਆਏ, ਉਹਦੇ ਲਈ ਤੁਸੀਂ ਕੀ?
ਹਾਂਜੀ। ਉਹ 'ਚ ਮੈਂ ਮਾਫੀ ਚਾਹੁੰਦੀ, ਉਹ ਡਰਾ ਡਰਾ ਧਮਕਾ ਕੇ ਮੈਨੂੰ ਬਿਆਨ ਦਵਾਈ ਜੀ।
ਅੱਛਾ ਅੱਛਾ।
ਹਾਂ, ਮੈਂ ਤਾਂ ਮਰਨ ਵਾਲੀ ਹੋ ਗਈ ਜੀ। ਉਹ ਬਿਆਨ ਧੱਕੇ ਨਾਲ ਦਵਾਈ ਖੋਰ ਖੋਰ ਕੇ ਪਤਾ ਨਹੀਂ ਕੀ ਕਸਮ, ਮੈਨੂੰ ਤਾਂ ਫੀਮ ਵੀ ਫੜਾਤੀ ਉਹਨੇ ਵੀ ਆਹ ਲੈ ਖਾ ਲਾ, ਤੂੰ ਨਸ਼ੇ 'ਚ ਹੋ ਜਾ।
ਹੂੰ ਹੂੰ ਹੂੰ। ਠੀਕ ਹੈ ਬਾਬਾ ਜੀ।
ਹਾਂ, ਚਾਹ 'ਚ ਫੀਮ ਮੈਨੂੰ ਕਹਿੰਦਾ ਖਾ ਲਾ, ਮੇਰੇ ਕੋਲ ਫੀਮ ਵੀ ਉਹਦੀ ਪਈ ਦਿੱਤੀ ਜੀ।